ਸਤ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਅਸੀਂ ਪਿੰਡ ਚਨਾਰਥਲ ਖੁਰਦ ਜ਼ਿਲ੍ਹਾ ਫਤਿਹਗੜ ਸਾਹਿਬ ਤੋਂ ਬੋਲ ਰਹੇ ਹਾਂ ਸਾਡੇ ਪਿੰਡਾਂ ਕੰਨੇ ਕਈ ਦਿਨਾਂ ਤੋਂ ਚੀਤੇ ਦੀਆਂ ਬਹੁਤ ਫਰਾਂ ਫੈਲੀਆਂ ਹੋਈਆਂ ਨੇ ਕਈ ਪਿੰਡਾਂ 'ਚ ਦੇਖਿਆ ਵੀ ਗਿਆ ਇੱਧਰ ਲੰਗ ਚਲਾਇਲੇ ਵੱਲ ਕੱਲ ਵੀ ਵੀਡੀਓ ਪਾਈਆਂ ਮੈਂ ਤੇ ਉਧਰ ਪਿੰਡ ਵਾਸੀਆਂ ਦੀਆਂ ਅੱਜ ਅਸੀਂ ਪਿੰਡ ਚਨਾਰਥਲ ਖੁਰਦ ਵਿਖੇ ਇਹਦੀਆਂ ਚੀਤੇ ਦੀਆਂ ਪੈੜਾਂ ਸਾਡੇ ਇੱਥੇ ਸੂਰਾ ਦਾ ਫਾਰਮ ਪਾਇਆ ਵਾ ਉਹਦੇ ਲਾਗੇ ਇਹਦੀਆਂ ਪੈੜਾਂ ਚੈੱਕ ਕੀਤੀਆਂ ਰਾਤ ਦੀਆਂ ਪੈੜਾਂ ਬਹੁਤ ਅੱਜ ਵੀ ਨੇ ਸੋ ਅਸੀਂ ਸਾਰਿਆਂ ਦੀ ਸੇਫਟੀ ਨੂੰ ਲੈ ਕੇ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆਂ ਕਿ ਇਹਦਾ ਕੋਈ ਹੱਲ ਕਰਿਆ ਜਾਵੇ ਨਹੀਂ ਬੱਚਿਆਂ ਦਾ ਬਜ਼ੁਰਗਾਂ ਦਾ ਬਾਹਰ ਨਿਕਲਦਾ ਬਹੁਤ ਔਖਾ ਹੋਇਆ ਵਾ ਕੰਮਕਾਰਾਂ ਦਾ ਬਹੁਤ ਔਖਾ ਸਾਰਿਆਂ 'ਚ ਸਹਿਮ ਦਾ ਮਾਹੌਲ ਹੋਇਆ ਵਾ ਤੋਂ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਕੋਈ ਕਦਮ ਚੁੱਕਿਆ ਜਾਵੇ ਤਾਂ ਕਿ ਇਹਨੂੰ ਕਾਬੂ ਕੀਤਾ ਜਾਵੇ ਤਾਂ ਕਿ ਸਾਰਿਆਂ ਦਾ ਕੰਮਕਾਜ ਦਾ ਆਪਣਾ ਸਖਾਲਾ ਹੋ ਸਕੇ ਨਹੀਂ ਤਾਂ ਵੀਰੇ ਇੱਥੇ ਨਿਕਲਣਾ ਬਹੁਤ ਡਰ ਦਾ ਮਾਹੌਲ ਹੋਇਆ ਵਾ ਸਾਰਿਆਂ 'ਚ ਕੱਲ ਚਨਾਰਥਨ ਕਲਾ ਵੀ ਅਨਾਊਂਸਮੈਂਟਾਂ ਹੋਈਆਂ ਅੱਜ ਬਦੌਛੀ ਵੀ ਹੋਈਆਂ ਸਾਰੇ ਪਿੰਡਾਂ 'ਚ ਬਹੁਤ ਸਹਿਮ ਦਾ ਮਾਹੌਲ ਹੋਇਆ ਵਾ ਇਸ ਕਰਕੇ ਬੇਨਤੀ ਕਰਦੇ ਆਂ ਪ੍ਰਸ਼ਾਸਨ ਕੋ ਸਾਡੇ ਕੋਈ ਨਾ ਕੋਈ ਹੱਲ ਕਰਿਆ ਜਾਵੇ ਇਹਨੂੰ ਫੜਨ ਲਈ ਕੋਈ ਪਿੰਜਰਾ ਜਾਂ ਜਾਲ ਵਗੈਰਾ ਦਾ ਇੰਤਜ਼ਾਮ ਕੋਈ ਪ੍ਰਸ਼ਾਸਨ ਦੇ ਬੰਦੇ ਪਹੁੰਚੇ ਨੇ ਤੁਹਾਡੇ ਤੱਕ ਪਹੁੰਚ ਕੀਤੀ ਆ ਨਹੀਂ ਹਲੇ ਪ੍ਰਸ਼ਾਸਨ ਕੋਈ ਪਹੁੰਚੇ ਨਹੀਂ ਜੀ ਹੈਗਾ ਸਾਡੇ ਕੋਲ ਨਾ ਕੋਈ ਆਇਆ ਉਹ ਬਸ ਦਾ ਹਲੇ ਸਰਭਾ ਆਪਸ 'ਚ ਬਸ ਡਾਂਗਾ ਛੋਟੇ ਲੈ ਕੇ ਫਿਰ ਰਹੇ ਹਾਂ ਆਪਣੀ ਸੇਫਟੀ ਵਾਸਤੇ ਹਲੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ